ਵੇਖੋ ਵੀਰ, ਪਹਿਲਾਂ ਹੀ ਵਿਚਾਰੀ ਲੱਤਾਂ ਤੋਂ ਹੈਂਡੀਕੈਪਟ ਆ, ਉੱਤੋਂ ਰੱਬ ਦੀ ਐਸੀ ਮਾਰ ਪਈ ਵੀ ਉਹ ਜਿਹੜੀ ਲੱਤ ਨੂੰ ਜਿਹੜੇ ਨੂੰ ਪੋਲੀਓ ਹੋਇਆ ਵਾ, ਉਹ ਵੀ ਟੁੱਟ ਗਈ ਤੇ ਹੁਣ ਉਹਦੀ ਤੇ ਵਿਚਾਰੀ ਤੇ ਪਲਸਤਰ ਲੱਗਾ। ਤੇ ਭੈਣੇ, ਤੁਰਿਆ ਫਿਰਿਆ ਜਾਂਦਾ?
ਨਹੀਂ, ਮੰਜੇ ਤੇ ਹੀ।
ਇਹ ਜਿਹੜਾ ਤੁਹਾਨੂੰ ਤੁਸੀਂ ਲੱਤਾਂ ਤੋਂ ਪੋਲੀਓ ਹੋਇਆ ਤੁਹਾਨੂੰ, ਇਹ ਕਦੋਂ ਹੋਇਆ? ਜਮਾਂਦਰੂ ਸੀਗਾ ਤੇ ਜਾਂ ਬਾਅਦ ਚ ਹੋਇਆ?
ਹਾਂਜੀ, ਇਹ ਸ਼ੁਰੂ ਤੋਂ ਆ ਜੀ।
ਅੱਛਾ, ਸ਼ੁਰੂ ਤੋਂ ਆ।
ਹਾਂਜੀ।
ਕੰਮ ਤੇ ਜਾਂਦੀ ਆ, ਪਾਪਾ ਨਾਲ ਕੰਮ ਤੇ ਜਾਂਦੀ ਆ, ਤੂੰ ਕਿੰਨੇ ਵਜੇ ਜਾਂਦੀ ਘਰੋਂ?
ਮੈਂ ਪੰਜ ਵਜੇ ਜਾਂਦੀ।
ਪੱਕਾ ਡੇਲੀ? ਫਿਰ ਆਉਣਾ ਕਿੰਨੇ ਵਜੇ?
ਹਾਂਜੀ, ਛੇ ਵਜੇ।
ਕੀ ਕਰਦਾ ਹੁੰਦਾ ਦੁਕਾਨ ਤੇ ਜਾ ਕੇ?
ਚਾਹ ਫੜਾਉਣਾ।
ਚਾਹ ਫੜਾਉਣਾ? ਕਿੱਥੇ ਫੜਾ ਕੇ ਆਉਣਾ ਹੁੰਦਾ?
ਉਹ ਲਾਗੇ ਕਬਾੜੀਆਂ ਦੀ ਦੁਕਾਨ ਆ, ਉੱਥੇ ਫੜਾ।
ਅੱਛਾ। ਇੱਧਰ ਆ, ਇੱਧਰ ਖੋਲ ਬਾਰੀ। ਕੀ ਗੱਲ ਹੋਈ ਸੀ ਇੱਥੇ?
ਇਹ ਨਾ ਚੱਕਰ ਆ ਕੇ ਡਿੱਗ ਪਈ ਸੀ।
ਅੱਛਾ।
ਤੋ ਹੱਡੀ ਕਰੈਕ ਹੋ ਗਈ ਹਾਂ।
ਵਾਹਿਗੁਰੂ।
ਇੱਥੋਂ ਇੱਥੋਂ ਟੁੱਟੀ ਇੱਥੋਂ।
ਹਾਂਜੀ।
ਵੇਖੋ ਵੀਰ, ਪਹਿਲਾਂ ਹੀ ਵਿਚਾਰੀ ਲੱਤਾਂ ਤੋਂ ਹੈਂਡੀਕੈਪਟ ਆ, ਉੱਤੋਂ ਰੱਬ ਦੀ ਐਸੀ ਮਾਰ ਪਈ ਵੀ ਉਹ ਜਿਹੜੀ ਲੱਤ ਨੂੰ ਜਿਹੜੇ ਨੂੰ ਪੋਲੀਓ ਹੋਇਆ ਵਾ, ਉਹ ਵੀ ਟੁੱਟ ਗਈ ਤੇ ਹੁਣ ਉਹਦੀ ਤੇ ਵਿਚਾਰੀ ਤੇ ਪਲਸਤਰ ਲੱਗਾ। ਤੇ ਭੈਣੇ, ਤੁਰਿਆ ਫਿਰਿਆ ਜਾਂਦਾ?
ਨਹੀਂ, ਮੰਜੇ ਤੇ ਹੀ। ਕੰਮ ਆ ਗੁੜੀਆ ਕਰਦੀ ਆ।
ਅੱਛਾ, ਗੁੜੀਆ ਕਰਦੀ ਆ।
ਹਾਂਜੀ।
ਕਿੰਨਾ ਚਿਰ ਹੋ ਗਿਆ ਲੱਤ ਟੁੱਟੀ ਨੂੰ?
ਹੋ ਗਏ ਦੋ ਮਹੀਨੇ ਹੋ ਗਏ ਆ।
ਤੇ ਨਹੀਂ ਚਲੋ, ਜਿਵੇਂ ਤੁਹਾਡੇ ਅ, ਪਤੀ ਦੇਵ ਦੇ ਵੀ ਹੈਂਡੀਕੈਪਟ ਆ ਹਨਾ, ਬੱਚੇ ਵੀ ਤੁਹਾਡੇ ਛੋਟੇ ਆ, ਫਿਰ ਜਦੋਂ ਬਾਹਰ ਅੰਦਰ ਲੈਟਰਨ ਬਾਥਰੂਮ ਜਾਣਾ ਤੇ ਉਹ ਫਿਰ ਕਿੱਦਾਂ ਹੁੰਦਾ?
ਹਾਂਜੀ। ਗੁੜੀਆ ਕਰਾ ਦਿੰਦੀ ਔਰ ਨਾਲ ਕੰਮ ਵਾਲੀ ਲਾਏ ਆ ਤੇ ਕੰਮ ਕਰ ਦਿੰਦੀ।
ਉਹ ਬੱਠਲ 'ਚ ਬਹਾ ਕੇ ਤੇ ਫੇਰ ਸਟਾਉਂਦੀ ਆ, ਬਾਹਰ ਸੁੱਟ ਕੇ ਆਉਂਦੀ।
ਹਾਂਜੀ। ਬਾਲਟੀ 'ਚ ਕਰਾ ਦਿੰਦੀ।
ਛੋਟੀ ਜਿਹੀ ਬੱਚੀ ਵਿਚਾਰੀ।
ਹਾਂਜੀ।
ਹਾਂਜੀ, ਸਾਰੇ ਵੀਰਾਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ।
ਅੱਜ ਵੀਰੋ ਆਪਾਂ ਪਿੰਡ ਅ, ਹਰੀਕੇ ਪੱਤਨ, ਜ਼ਿਲ੍ਹਾ ਤਰਨਤਾਰਨ ਦੇ ਵਿੱਚ ਆਏ ਆ। ਆ ਜਿਹੜਾ ਤੁਸੀਂ ਮੇਰੇ ਲਾਗੇ ਸਿੰਘ ਸਾਹਿਬ ਬੈਠੇ ਦੇਖ ਰਹੇ ਜੇ, ਸਾਫ ਸੂਰਤ ਦਸਤਾਰ ਦੇ ਵਿੱਚ ਦੇਖ ਰਹੇ ਜੇ, ਅ, ਇਹ ਵਿਚਾਰੇ ਦੋਵੇਂ ਜੀ ਹੈਂਡੀਕੈਪਟ ਆ ਤੇ ਬੜੇ ਔਖੇ ਦਿਨ ਕੱਟ ਰਹੇ ਆ। ਘਰ ਇਹਨਾਂ ਦਾ ਆਪਣਾ ਘਰ ਵੀ ਨਹੀਂ ਹੈਗਾ। ਇੱਕ ਚਾਹ ਦਾ ਨਿੱਕਾ ਜਿਹਾ ਖੋਖਾ ਲਾ ਕੇ ਜਾਂ ਦੁਕਾਨ ਲਾ ਕੇ ਆਪਾਂ ਕਹਿ ਲਓ ਵੀ ਉਹਦੇ ਤੋਂ ਗੁਜ਼ਾਰਾ ਕਰਦੇ ਆ। ਆਓ ਤੁਹਾਨੂੰ ਇਹਨਾਂ ਨਾਲ ਮੈਂ ਮਿਲਾਉਣਾ ਵਾਂ ਤੇ ਤੁਹਾਨੂੰ ਵੀ ਅ, ਇਹਨਾਂ ਤੋਂ ਇਹਨਾਂ ਤੋਂ ਜਾਣਦੇ ਆ ਵੀ ਵਿਚਾਰੇ ਕਿਹੜੇ ਦੁੱਖਾਂ ਦਾ ਸਾਹਮਣਾ ਕਰ ਰਹੇ ਆ ਤੇ ਕਿੱਦਾਂ ਦੀ ਜ਼ਿੰਦਗੀ ਬਸੀਰ ਕ- ਅ, ਬਸਰ ਕਰ ਰਹੇ ਆ ਆਪਣੀ। ਹਾਂਜੀ ਵੀਰ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਫਤਿਹ।
ਅ, ਸਿੰਘ ਸਾਹਿਬ ਜੀ, ਕੀ ਨਾਮ ਹੈ ਤੁਹਾਡਾ?
ਜਗਜੀਤ ਸਿੰਘ ਆ ਜੀ।
ਅੱਛਾ, ਜਗਜੀਤ ਸਿੰਘ ਹੈ। ਵੈਸੇ ਮੇਰਾ ਨਾਮ ਵੀ ਜਗਜੀਤ ਸਿੰਘ ਆ। ਤੇ ਇਹ ਜਿਹੜਾ ਤੁਹਾਨੂੰ ਤੁਸੀਂ ਲੱਤਾਂ ਤੋਂ ਪੋਲੀਓ ਹੋਇਆ ਤੁਹਾਨੂੰ, ਇਹ ਕਦੋਂ ਹੋਇਆ? ਜਮਾਂਦਰੂ ਸੀਗਾ ਤੇ ਜਾਂ ਬਾਅਦ ਚ ਹੋਇਆ?
ਹਾਂਜੀ, ਇਹ ਸ਼ੁਰੂ ਤੋਂ ਆ ਜੀ।
ਅੱਛਾ, ਸ਼ੁਰੂ ਤੋਂ ਆ।
ਹਾਂਜੀ।
ਤੇ ਫਿਰ ਤੁਸੀਂ ਆ ਜਿਹੜਾ ਜ਼ਿੰਦਗੀ ਦਾ ਬਸੇਰਾ ਵਾ, ਆਪਣਾ ਘਰ ਚਲਾਉਂਦੇ ਆ, ਇਹ ਕਿੱਦਾਂ ਚਲਾਉਂਦੇ? ਕਿਉਂਕਿ ਤੁਹਾਡੀ ਵਾਈਫ ਦਾ ਵੀ ਮੈਨੂੰ ਲੱਗ ਹੈ ਨਾ ਹੈਂਡੀਕੈਪਟ ਆ, ਤੇ ਕਿੱਦਾਂ ਆਪਣੀ ਜ਼ਿੰਦਗੀ ਕਿੱਦਾਂ ਬਤੀਤ ਕਰਦੇ?
ਹਾਂਜੀ। ਜੀ ਜੀ ਚਾਹ ਦਾ ਕੰਮ ਕਰਦੇ ਹਾਂ। ਕੁਛ ਇੱਦਾਂ ਹੀ ਆ ਕਿ ਚਾਹ ਵੇਚ ਕੇ ਆਪਣਾ ਗੁਜ਼ਾਰਾ ਕਰੀ ਜਾਂਦੇ ਹਾਂ। ਰੱਬ ਦਾ ਸ਼ੁਕਰ ਕਰਦੇ ਹਾਂ, ਜਿਹੜੀ ਜ਼ਿੰਦਗੀ ਮਿਲੀ ਆ ਇਹ ਤਾਂ ਬਤੀਤ ਕਰਨੀ ਪੈਣੀ ਹੈ। ਹਾਂਜੀ।
ਅੱਜ ਕੱਲ੍ਹ ਤੇ ਵੀਰ ਜੀ ਅ, ਜਿਹੜੇ ਚੰਗੇ ਭਲੇ ਆ, ਮੇਰੇ ਵਰਗੇ ਹੱਟੇ ਕੱਟੇ ਆ, ਤੰਦਰੁਸਤ ਆ, ਉਹਨਾਂ ਦਾ ਮਤਲਬ ਕਿ ਇੰਨੀ ਮਹਿੰਗਾਈ ਦੇ ਜ਼ਮਾਨੇ ਦੇ ਵਿੱਚ ਉਹਨਾਂ ਦਾ ਗੁਜ਼ਾਰਾ ਔਖਾ ਹੁੰਦਾ ਵਾ, ਤੇ ਤੁਸੀਂ ਕਿੱਦਾਂ ਗੁਜ਼ਾਰਾ ਕਰਦੇ?
ਹਾਂਜੀ, ਗੁਜ਼ਾਰਾ ਇੱਦਾਂ ਹੀ ਹੈ ਜੀ, ਚਾਹ ਵੇਚ ਕੇ ਗੁਜ਼ਾਰਾ ਕਰ ਲੈਂਦੇ ਹਾਂ, ਕਿਰਾਏ 'ਤੇ ਆ। ਇਹ ਵਿਚਾਰੇ ਮਰੇ- ਵੀਰ ਦਾ ਵੀ ਧੰਨਵਾਦ ਆ ਜੇ ਜਿਹੜਾ ਬਿਜਲੀ ਦਾ ਬਿੱਲ ਵੀ ਨਹੀਂ ਲੈਂਦਾ ਅਤੇ ਘਰ ਦਾ ਕਿਰਾਇਆ ਵੀ ਨਹੀਂ ਲੈਂਦਾ, ਫਰੀ ਰਹਿੰਦੇ ਆ। ਇਹੋ ਜਿਹੇ ਵੀਰ ਸੱਜਣ ਆਪਾਂ ਨੂੰ ਸਹਿਯੋਗ ਦੇਈ ਜਾਂਦੇ ਆ ਅਤੇ ਆਪਣੀ ਜ਼ਿੰਦਗੀ ਬਤੀਤ ਹੋਈ ਜਾਂਦੀ ਹੈ।
ਚਲੋ ਧੰਨਵਾਦ ਉਸ ਵੀਰ ਜੀ ਦਾ। ਕੀ ਨਾਮ ਉਹਨਾਂ ਦਾ, ਵੀਰ ਜੀ ਉਹਨਾਂ ਦਾ?
ਹਾਂਜੀ, ਬਲਜਿੰਦਰ ਸਿੰਘ ਆ ਜੀ।
ਅੱਛਾ, ਚਲੋ ਅਸੀਂ ਬਲਜਿੰਦਰ ਸਿੰਘ ਵੀਰ ਜੀ ਦਾ ਵੀ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਪਰੋਪੀ ਤੌਰ 'ਤੇ ਇੱਕ ਤਰਸ ਦੇ ਦਾ ਆਧਾਰ 'ਤੇ ਇਹਨਾਂ ਨੂੰ ਅ, ਦੋਵਾਂ ਜੀਆਂ ਨੂੰ, ਉਹਨਾਂ ਦੇ ਬੱਚਿਆਂ ਨੂੰ ਇੱਕ ਸ਼- ਰਹਿਣ ਵਾਸਤੇ ਛੱਤ ਦਿੱਤੀ ਆ। ਅੱਜ ਆਪਾਂ ਵੀਰ ਜੀ ਅ, ਬੜਾ ਕਹਿੰਦੇ ਹਾਂ ਕਿ ਸਰਕਾਰਾਂ ਨੇ ਆਹ ਕੀਤਾ, ਸਰਕਾਰਾਂ ਨੇ ਉਹ ਕੀਤਾ, ਹੈ ਨਾ, ਤੇ ਹਰ ਕੋਈ ਸਰਕਾਰਾਂ ਕਹਿੰਦੀਆਂ ਵੀ ਅਸੀਂ ਗਰੀਬਾਂ ਦੇ ਮਸੀਹਾ ਵਾਂ। ਤੁਹਾਨੂੰ ਕਿਸੇ ਸਰਕਾਰ ਵੱਲੋਂ ਕੋਈ ਸਪੋਰਟ ਹੋਈ?
ਹਾਂਜੀ, ਸਪੋਰਟ ਇਹੀ ਹੈ ਜੀ, ਪੈਨਸ਼ਨ ਮਿਲਦੀ ਆ ਅਤੇ ਇੱਕ ਬੈਟਰੀ ਵਾਲਾ ਸਾਈਕਲ ਮਿਲਦਾ, ਜਿਹਦੇ ਸਹਾਰੇ ਮੈਂ ਚਾਹ ਵੇਚਦਾ। ਉਸ ਤੋਂ ਇਲਾਵਾ ਕੋਈ ਸਹੂਲਤ ਨਹੀਂ।
ਵਾਹਿਗੁਰੂ। ਤੇ ਜਿਵੇਂ ਅੱਜ ਕੱਲ੍ਹ ਹਰ ਪਿੰਡ ਪਿੰਡ ਦੇ ਵਿੱਚ ਉਹ ਗ੍ਰਾਮੀਣ ਯੋਜਨਾ ਦੇ ਤਹਿਤ ਪਲਾਟ ਵੰਡੇ ਜਾਂਦੇ ਆ, ਤੁਸੀਂ ਤੁਹਾਡੇ ਤੋਂ ਤਾਂ ਮੈਨੂੰ ਤਾਂ ਨਹੀਂ ਲੱਗਦਾ ਜ਼ਿਆਦਾ ਕੋਈ ਤਰਸਯੋਗ ਇਨਸਾਨ ਹੋਊਗਾ, ਤੇ ਤੁਹਾਨੂੰ ਕੋਈ ਪੰਚਾਇਤ ਵੱਲੋਂ ਕੋਈ ਮਿਲਿਆ ਇਹੋ ਜਿਹਾ ਪਲਾਟ?
ਹਾਂਜੀ, ਪਲਾਟ ਮਿਲਿਆ ਸੀ।
ਪੰਚਾਇਤ ਵੱਲੋਂ? ਹਾਂਜੀ।
ਹਾਂਜੀ, ਪਰ ਬਣਾ ਨਹੀਂ ਸਕਿਆ ਮੈਂ।
ਅੱਛਾ, ਤੇ ਆ ਵੀਰ ਜੀ ਹੁਣੀ ਕਹਿ ਰਿਹਾ ਕਿ ਪਲਾਟ ਮਿਲਿਆ ਵਾ, ਪਰ ਉਹਦੇ 'ਤੇ ਮੈਂ ਉਸਾਰੀ ਨਹੀਂ ਕਰਾ ਸਕਿਆ, ਉਹਦੇ 'ਤੇ ਮੈਂ ਆਪਣਾ ਘਰ ਛਤੌਤ ਨਹੀਂ ਕਰ ਸਕਿਆ।
ਹਾਂਜੀ।
ਤੇ ਚਲੋ ਜੇਕਰ ਕੋਈ ਸੱਜਣ ਰੱਬ ਦਾ ਪਿਆਰਾ ਅ, ਇਸ ਵੀਰ ਦੀ ਬਾਂਹ ਫੜੇ ਤੇ ਵਧੀਆ, ਸਾਨੂੰ ਵੀ ਵਧੀਆ ਲੱਗੂਗਾ, ਵੀਰ ਦੀ ਕੋਲ ਜ਼ਿੰਦਗੀ ਜਿਹੜੀ ਰਹਿ ਰ- ਰਹਿੰਦੀ ਜ਼ਿੰਦਗੀ ਉਹ ਵਧੀਆ ਹੋ ਜਾਊਗੀ। ਤੇ ਤੁਹਾਡੇ ਬੱਚੇ ਅਹ, ਅ, ਕਿਹੜੇ ਸਕੂਲ ਪੜ੍ਹਦੇ ਆ?
ਹਾਂਜੀ, ਦਸ਼ਮੇਸ਼ ਸਕੂਲ ਪੜ੍ਹਦੇ ਜੀ ਹਰੀਕੇ।
ਹਰੀਕੇ ਪੱਤਣ।
ਹਾਂਜੀ, ਇੱਕ ਇੱਕ ਸੈਵਨ 'ਚ ਆ, ਇੱਕ ਫਸਟ 'ਚ ਆ।
ਉਹ ਮੈਡਮ ਦਾ ਵੀ ਧੰਨਵਾਦ ਆ, ਉਹ ਵਿਚਾਰੀ ਬਹੁਤ ਸਹਿਯੋਗ ਦਿੰਦੀ ਆ ਕਿ ਬੱਚੇ ਮੇਰਾ ਤੋਂ ਬਹੁਤ ਘੱਟ ਫੀਸ ਲੈਂਦੀ ਆ।
ਅੱਛਾ ਜੀ।
ਹਾਂਜੀ।
ਕਿੰਨੀ ਫੀਸ ਆ ਮਹੀਨੇ ਦੀ ਫਿਰ ਬੱਚਿਆਂ ਦੀ?
ਹਾਂਜੀ, ਬਾਰਾਂ ਸੌ ਰੁਪਈਆ ਜੀ।
ਬਾਰਾਂ ਸੌ।
ਹਾਂਜੀ, ਬਾਰਾਂ ਸੌ ਅੱਜ ਕੱਲ੍ਹ ਇੱਕ ਬੱਚੇ ਦੀ ਹੈ।
ਹਾਂ।
ਉਹ ਮੈਡਮ ਦਾ ਤਰਸਯੋਗ ਅਤੇ ਫੀਸ ਤੋਂ ਇਲਾਵਾ ਮੈਨੂੰ ਕੋਈ ਫੰਡ ਨਹੀਂ ਪੈਂਦਾ।
ਅੱਛਾ, ਫੀਸ ਹੀ ਇਕੱਲੀ ਦੇਣੀ ਹੁੰਦੀ ਹੈ।
ਹਾਂਜੀ।
ਪਰ ਫਿਰ ਵੀ ਚਲੋ ਇੱਕ ਇੰਨੀ ਮਹਿੰਗਾਈ ਆ ਅੱਜ ਕੱਲ੍ਹ, ਸੌਦਾ ਹੀ ਬੰਦੇ ਦਾ ਪੰਜ ਛੇ ਹਜ਼ਾਰ ਦਾ ਸੌਦਾ ਹੀ ਘਰ ਦਾ ਆ ਜਾਂਦਾ ਵਾ, ਫਿਰ ਦਵਾਈ ਬੂਟੀ ਅਤੇ ਇੱਕ ਬੱਚਿਆਂ ਦੀ ਫੀਸ ਵੀ ਦੇਣੀ, ਅਤੇ ਇਹ ਬੜਾ ਔਖਾ ਹੋ ਜਾਂਦਾ ਤੁਹਾਡੇ ਵਾਸਤੇ।
ਹਾਂਜੀ, ਔਖਾ ਤਾਂ ਹੈਗਾ ਜੀ, ਕੀ ਕਰੀਏ, ਕਰਨਾ ਪੈਣਾ। ਕੁਛ ਦੁਕਾਨਦਾਰ ਵਿਚਾਰੇ ਉਹ ਵੀ ਮੇਰੀ ਫੀਸ ਤਾਰ ਦਿੰਦੇ ਬੱਚਿਆਂ ਦੀ, ਉਹਨਾਂ ਦੇ ਸਹਾਰੇ ਬੱਚੇ ਪੜ੍ਹ ਰਹੇ ਆ।
ਹਾਂਜੀ।
ਹਾਂਜੀ, ਅਤੇ ਘਰ ਦਾ ਗੁਜ਼ਾਰਾ ਚਾਹ ਤੋਂ ਚੱਲੀ ਜਾਂਦਾ ਮਾੜਾ ਮੋਟਾ।
ਅੱਛਾ, ਚਾਹ ਵੇਚ ਕੇ।
ਟਾਈਮ ਪਾਸ ਆ ਜੀ। ਹਾਂਜੀ।
ਅਤੇ ਇੰਨਾ ਮੈਂ ਫਿਰ ਵੀ ਧੰਨਵਾਦ ਕਰਦਾ ਵੀਰ ਜੀ ਹੁਣਾਂ ਦਾ। ਤੁਹਾਨੂੰ ਪਤਾ ਵੀ ਅੱਜ ਕੱਲ੍ਹ ਲੋਕ ਰੱਬ ਨੂੰ ਤਾਅਨੇ ਮਿਹਣੇ ਮਾਰਨ ਲੱਗ ਪੈਂਦੇ ਆ ਕਿ ਰੱਬਾ ਸਾਨੂੰ ਤੂੰ ਆਹ ਨਹੀਂ ਦਿੱਤਾ, ਸਾਨੂੰ ਉਹ ਨਹੀਂ ਦਿੱਤਾ, ਅਤੇ ਉਹਨਾਂ ਨੂੰ ਪਤਾ ਵਾ ਕਿ ਜਿਨ੍ਹਾਂ ਨੂੰ ਰੱਬ ਨੇ ਸਰੀਰ ਵੀ ਨਹੀਂ ਦਿੱਤਾ। ਹੁਣ ਆਪਾਂ ਹੱਟੇ ਕੱਟੇ ਹੋਣ ਦੇ ਬਾਵਜੂਦ ਵੀ ਮਿਹਨਤਾਂ ਨਹੀਂ ਕਰਦੇ। ਹਾਂ, ਆਪਾਂ ਹੱਟੇ ਕੱਟੇ ਹੋਣ ਦੇ ਬਾਵਜੂਦ ਵੀ ਮਿਹਨਤਾਂ ਨਹੀਂ ਕਰਦੇ। ਮੈਂ ਚਲੋ ਸਦਕੇ ਜਾਂਦਾ ਵੀਰ ਦੇ ਚਰਨਾਂ ਨੂੰ ਛੂਹਨਾ ਵਾਂ ਕਿ ਇੰਨਾ ਬੱਜਾ ਰੇਤ ਹੋਣ ਦੇ ਬਾਵਜੂਦ, ਕਿਉਂਕਿ ਥੱਲੜਾ ਪੋਰਸ਼ਨ ਵੀਰ ਜੀ ਦਾ ਕੰਮ ਹੀ ਨਹੀਂ ਕਰਦਾ, ਠੀਕ ਹੈ ਜੀ। ਬੱਜਾ ਰੇਤ ਹੋਣ ਦੇ ਬਾਵਜੂਦ ਵੀ ਵੀਰ ਮਿਹਨਤ ਕਰ ਰਿਹਾ ਵਾ, ਕਿਸੇ ਅੱਗੇ ਹੱਥ ਨਹੀਂ ਅ- ਅ- ਅੜਦਾ। ਪਰ ਹੁਣ ਮਜਬੂਰੀ ਇਹ ਬਣ ਗਈ ਸੀਗੀ ਕਿ ਵੀਰ ਚਲੋ ਆਪਣਾ ਘਰ ਦਾ ਖਰਚਾ ਤੇ ਚਲਾਈ ਜਾਂਦਾ, ਪਰ ਜਿਹੜਾ ਘਰ ਬਣਾਉਣਾ ਵਾ ਉਹ ਤੁਹਾਨੂੰ ਪਤਾ ਕਿ ਅੱਜ ਕੱਲ੍ਹ ਇੰਨੀ ਮਹਿੰਗਾਈ ਆ, ਅੱਜ ਕੱਲ੍ਹ ਤਾਂ ਚੰਗੇ ਭਲੇ ਬੰਦੇ ਤੋਂ ਘਰ ਨਹੀਂ ਬਣਦਾ। ਸੋ ਆਪਾਂ ਸਾਰੀ ਸੰਗਤ ਅੱਗੇ ਹੱਥ ਜੋੜ ਕੇ ਬੇਨਤੀ ਕਰਦੇ ਹਾਂ ਕਿ ਇਹਦਾ ਸਹਿਯੋਗ ਦੇਈਏ ਆਪਾਂ ਵੱਧ ਤੋਂ ਵੱਧ। ਹਾਂਜੀ, ਹੁਣ ਵੀਰ ਜੀ ਜਿਵੇਂ ਤੁਹਾਨੂੰ ਪਤਾ ਵੀ ਹੈ ਕਿ ਆਪਣੇ ਥੋੜ੍ਹੇ ਦਿਨ ਹੋ ਗਏ ਉਦੋਂ ਵੀ ਬਾਰਿਸ਼ਾਂ ਹੋਈਆਂ ਵਾ, ਪਿੱਛੇ ਜਿਹੇ ਕਾਫੀ ਬਾਰਿਸ਼ਾਂ ਹੋਈਆਂ ਸੀਗੀਆਂ, ਅਤੇ ਆਹ ਜਿਹੜੀ ਛੱਤ ਵਾ, ਮੈਂ ਵੀਰ ਨੂੰ ਕਹਾਂਗੇ ਕਿ ਵਿਖਾਵੇ, ਕਾਨਿਆਂ ਦੀ ਛੱਤ ਵਾ, ਅਤੇ ਵੀਰ ਜੀ ਚੋਂਦੀ ਤਾਂ ਨਹੀਂ ਇਹ?
ਨਹੀਂ ਜੀ।
ਨਹੀਂ ਚੋਂਦੀ?
ਨਹੀਂ ਜੀ।
ਚਲ ਤਾਂ ਵੀ ਸ਼ੁਕਰ ਆ ਕਿ ਨਹੀਂ ਚੋਂਦੀ। ਉੱਤੋਂ ਆਪਾਂ ਵੀਰ ਦੇ ਵੀ ਸਦਕੇ ਜਾਂਦੇ ਹਾਂ ਕਿ।
ਤਰਪਾਲ ਪਾਈ ਹੋਈ ਆ, ਰੈਡੀ ਕਰਕੇ ਦਿੱਤਾ ਹੋਇਆ।
ਅੱਛਾ, ਤਰਪਾਲ ਕਿਹਨੇ ਪਾ ਦਿੱਤੀ?
ਹਾਂਜੀ। ਹਾਂਜੀ, ਮਕਾਨ ਮਾਲਕ ਨੇ।
ਹੈ ਨਾ?
ਇੱਕ ਇੱਕ ਕਿਰਾਇਆ ਵੀ ਨਹੀਂ ਲੈਣਾ ਅਤੇ ਇੱਕ ਸਹੂਲਤ ਵੀ ਕਰਨੀ ਹੈ।
ਹਾਂ।
ਜੇ ਕਿਤੇ ਜਾਣਾ ਵਾ ਤਾਂ ਵੀ ਆਪਣੀ ਗੱਡੀ 'ਤੇ ਬਿਠਾ ਕੇ ਸਾਨੂੰ ਲੈ ਜਾਂਦਾ ਵਾ।
ਵਾਹਿਗੁਰੂ, ਚਲੋ ਰੱਬ ਉਹਨੂੰ ਬਹੁਤਾ ਬਹੁਤਾ ਦੇਵੇ।
ਹਾਂਜੀ। ਹਾਂਜੀ।
ਇੱਕ ਮੈਂ ਗੱਲ ਦੱਸਣ ਲੱਗਾ ਕਿ ਵੀਰ ਨੇ ਵੇਖੋ ਕਿੰਨੀ ਇਮਾਨਦਾਰੀ ਦਿਖਾਈ ਆ, ਨਹੀਂ ਤੇ ਕਿਸੇ ਨੂੰ ਲੋੜ ਥੋੜ੍ਹੀ ਹੁੰਦੀ ਆ ਤੇ ਉਹਨਾਂ ਦਾ ਵਿਖਾਵਾ ਜ਼ਿਆਦਾ ਹੁੰਦਾ ਵਾ, ਰੋਣ ਰੋਣ ਜ਼ਿਆਦਾ ਹੁੰਦਾ ਵਾ ਕਿ ਹਾਏ ਸਾਡਾ ਆਹ ਵੀ ਹੋ ਗਿਆ, ਆਹ ਵੀ ਹੋ ਗਿਆ। ਵੀਰ ਨੇ ਕਿਹਾ ਕਿ ਭਾਵੇਂ ਇਹ ਕੱਖਾਂ ਦੀ ਕੁੱਲੀ ਆ, ਭਾਵੇਂ ਇੱਕ ਮਕਾਨ ਜਿਹੜੀ ਛੱਤ ਆ ਕਾਨਿਆਂ ਦੀ ਆ, ਪਰ ਇਹ ਚੋਂਦੀ ਨਹੀਂ ਆ। ਹਾਲਾਂਕਿ ਬਹੁਤ ਪ- ਪਿੱਛੇ ਜਿਹੇ ਬਰਸਾਤਾਂ ਹੋਈਆਂ, ਹੜ੍ਹ ਵੀ ਆ ਗਏ ਪੰਜਾਬ ਦੇ ਵਿੱਚ ਬਰਸਾਤਾਂ ਦਾ ਕਰਕੇ, ਪਰ ਵੀਰ ਦੀ ਇਮਾਨਦਾਰੀ ਨੂੰ ਮੈਂ ਤਾਂ ਵੀ ਸਲਾਮ ਕਰਦਾ ਵਾਂ ਕਿ ਵੀਰ ਨੇ ਸੱਚ ਦੱਸਿਆ। ਨਹੀਂ ਤੇ ਵੀਰ ਅੱਜ ਕੱਲ੍ਹ ਕਿਸੇ ਦਾ ਕੋਠਾ ਭਾਵੇਂ ਮਾੜਾ ਮੋਟਾ ਹੀ ਸਿਮਿਆ ਹੋਵੇ, ਉਹ ਕਹਿੰਦੇ ਸਾਡੇ ਬਸ ਸਾਡੇ ਸਾਰੇ ਕੱਪੜੇ ਭਿੱਜ ਗਏ। ਮੇਰੇ ਨਾਲ ਹੁੰਦੇ ਆ ਇਹ ਚੀਜ਼ਾਂ, ਸਾਡਾ ਆਹ ਚੀਜ਼ਾਂ ਕਿ ਵਿਖਾਵਾ ਜ਼ਿਆਦਾ ਕਰਦੇ ਆ ਲੋਕ।
ਹਾਂਜੀ। ਹਾਂਜੀ।
ਤੇ ਚਲੋ ਧੰਨਵਾਦ ਤੁਹਾਡਾ।
ਨਹੀਂ, ਜੋ ਹੈ ਸੱਚ ਦੱਸਾਂਗੇ।
ਹਾਂਜੀ।
ਹਾਂ।
ਤੇ ਆ ਤੁਹਾਡੀ ਮਿਸਿਸ ਨੂੰ ਕਿਆ, ਚਲ ਮੈਂ ਉਹਨਾਂ ਭੈਣ ਜੀ ਉਹਨਾਂ ਨਾਲ ਗੱਲ ਕਰਦਾ। ਤੇ ਹੁਣ ਮੈਂ ਤੁਹਾਨੂੰ ਵੀਰ ਜੀ ਹੁਣਾਂ ਦੀ ਵਾਈਫ ਨਾਲ ਮਿਲਾਉਣਾ ਵਾ। ਉਹ ਤੇ ਇੱਧਰੋਂ ਹੀ ਥੋੜ੍ਹਾ ਜਿਹਾ ਮਾੜਾ ਜਿਹਾ। ਹਾਂਜੀ ਭੈਣੇ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਕੀ ਨਾਮ ਭੈਣ ਤੁਹਾਡਾ?
ਮਨਪ੍ਰੀਤ ਕੌਰ।
ਮਨਪ੍ਰੀਤ ਕੌਰ।
ਹਾਂਜੀ।
ਤੇ ਭੈਣੇ, ਤੇਰਾ ਘਰ ਵਾਲਾ ਵੀ ਹੈਂਡੀਕੈਪਟ ਆ, ਤੂੰ ਵੀ ਹੈਂਡੀਕੈਪਟ ਆ, ਤੇ ਫਿਰ ਕਿੱਦਾਂ ਆ, ਜ਼ਿੰਦਗੀ ਦਾ ਬਸੇਰਾ ਕਿੱਦਾਂ ਕਰਦੇ ਫਿਰ?
ਹਾਂਜੀ। ਲੰਘੀ ਜਾਂਦੇ ਆਵੇ, ਚਾਹ ਦੀ ਦੁਕਾਨ ਆ, ਉਹਦੇ ਟਾਈਮ ਪਾਸ ਹੁੰਦੀ।
ਵਾਹਿਗੁਰੂ। ਵੇਖੋ ਵੀਰੋ, ਅੱਜ ਕੱਲ੍ਹ ਆਪਾਂ ਰੱਬ ਨੂੰ ਕੋਸਦੇ ਹਾਂ ਕਿ ਰੱਬਾ ਸਾਨੂੰ ਆਹ ਨਹੀਂ ਦਿੱਤਾ, ਸਾਨੂੰ ਕਾਰ ਨਹੀਂ ਦਿੱਤੀ, ਕੋਠੀ ਨਹੀਂ ਦਿੱਤੀ, ਠੀਕ ਹੈ ਜੀ, ਜਾਂ ਮਤਲਬ ਕਿ ਮੇਰਾ ਕੱਦ ਛੋਟਾ ਵਾ, ਜਾਂ ਮੈਂ ਇੱਦਾਂ ਵਾਂ, ਜਾਂ ਮੈਂ ਉੱਦਾਂ ਵਾਂ। ਅਤੇ ਆਹ ਵੇਖ ਲਓ, ਇਹ ਵੀ ਰੱਬ ਦੀਆਂ ਰੂਹਾਂ ਹੈਗੀਆਂ ਵਾ ਕਿ ਨਾ ਇਹਨਾਂ ਦੇ ਥਰੜੇ ਪੋਸ਼ਣ ਕੰਮ ਕਰਦੇ ਆ ਸਰੀਰ ਦੇ ਦੋਵਾਂ ਜੀਆਂ ਦੇ। ਉਸ ਤੋਂ ਬਾਅਦ ਘਰ ਵੀ ਨਹੀਂ ਹੈਗਾ, ਠੀਕ ਹੈ ਜੀ। ਅਤੇ ਵੇਖੋ ਕਿ ਇਹ ਵੀ ਅ, ਰੱਬ ਦੇ ਭਾਣੇ ਦੇ ਵਿੱਚ ਰੱਬ ਦਾ ਸ਼ੁਕਰਗੁਜ਼ਾਰ ਕਰ ਰਹੇ ਆ। ਅਤੇ ਭੈਣੇ, ਬ- ਰੱਬ ਤੋਂ ਕੋਈ ਸ਼ਿਕਵਾ?
ਰੱਬ ਤੋਂ ਬਸ ਮਿਹਰਬਾਨੀ, ਸ਼ੁਕਰੀਆ ਕਿ ਬੱਚੇ ਦੇਤੇ, ਬਸ ਇਹ ਬਸ ਕਹਿਣਾ।
ਭੈਣੇ, ਇੰਨਾ ਕੁਝ ਧੱਕਾ ਹੋਣ ਦੇ ਬਾਵਜੂਦ ਵੀ ਸਰੀਰ ਨਾਲ ਫਿਰ ਵੀ ਰੱਬ ਦਾ ਸ਼ੁਕਰਗੁਜ਼ਾਰ ਕਰਦੀ ਹਾਂ।
ਹਾਂਜੀ, ਫੇਰ ਵੀ ਬਹੁਤ ਸ਼ੁਕਰੀਆ ਰੱਬ ਦਾ।
ਵਾਹਿਗੁਰੂ।
ਬੱਚੇ ਦੇਤੇ ਦੋ, ਰੋਟੀ ਖਾਂਦੇ, ਕੋਈ ਸ਼ਿਕਵਾ ਨਹੀਂ ਰੱਬ ਤੋਂ।
ਵਾਹਿਗੁਰੂ, ਧੰਨ ਗੁਰੂ ਰਾਮਦਾਸ। ਵੇਖੋ, ਫਿਰ ਵੀ ਅ, ਰੱਬ ਦਾ ਸ਼ੁਕਰ ਕਰ ਰਿਹਾ ਵੀ ਰੱਬਾ ਤੇਰਾ ਸ਼ੁਕਰ ਆ, ਤੈਨੂੰ ਸਾਨੂੰ ਖਾਣ ਨੂੰ ਰੋਟੀ ਦੇਤੀ ਆ, ਬੱਚੇ ਦੇਤੇ ਆ, ਫਿਰ ਵੀ ਤੇਰਾ ਸ਼ੁਕਰ ਆ। ਤੇ ਭੈਣੇ, ਇੰਨੀ ਹਿੰਮਤ ਕਿੱਥੋਂ ਆਉਂਦੀ ਆ?
ਪਰ ਰੱਬ ਦੇਈ ਜਾਂਦੇ।
ਵਾਹਿਗੁਰੂ। ਭੈਣ, ਇੱਕ ਤੇ ਸਰੀਰ ਪਹਿਲਾਂ ਹੀ ਵੱਜਾ ਰਿਹਾ ਸੀ ਤੇਰਾ, ਹਨਾ?
ਹਾਂਜੀ।
ਉੱਤੋਂ ਸੱਟ ਲੱਗ ਗਈ।
ਹਾਂਜੀ।
ਤੇ ਫਿਰ ਮਤਲਬ ਕਿ ਤੇਰਾ ਇਲਾਜ ਕਿੱਦਾਂ ਹੋਇਆ? ਠੀਕ ਹੈ, ਕਿਹਨੇ ਇਲਾਜ ਕਰਾਇਆ ਤੇਰਾ ਤੇ ਕਿੱਦਾਂ ਫਿਰ ਘਰ ਦਾ ਗੁਜ਼ਾਰਾ ਹੁਣ ਕਿੱਦਾਂ ਕਰਦੇ ਆ?
ਇਲਾਜ ਮੇਰੀ ਨਨਾਣ ਪੇ।
ਅੱਛਾ, ਨਨਾਣ ਤੁਹਾਡੀ।
ਹਾਂਜੀ, ਉਹ ਕਰਾਉਂਦੇ ਇਲਾਜ। ਕੋਈ ਜੇ ਪੱਟੀ ਕਰਾਉਂਦੇ, ਵਿਚਾਰੇ ਫ੍ਰੀ ਕਰ ਦਿੰਦੇ ਆ।
ਅੱਛਾ, ਡਾਕਟਰ ਫ੍ਰੀ ਪੱਟੀ ਕਰ ਦਿੰਦੇ ਆ।
ਹਾਂਜੀ, ਫ੍ਰੀ ਕਰ ਦਿੰਦੇ ਆ।
ਭੈਣੇ, ਫਿਰ ਰੱਬ ਫਿਰ ਹੈਗਾ ਵਾ ਨਾ?
ਹਾਂਜੀ, ਹੈਗਾ ਰੱਬ।
ਠੀਕ ਹੈ ਨਾ, ਜਿਵੇਂ ਤੁਹਾਨੂੰ ਚਲੋ ਵੱਖਰੀ ਗੱਲ ਆ, ਚੱਲ ਚਾਹੇ ਕਿਸੇ ਨੇ ਰਹਿਣ ਵਾਸਤੇ ਦਿੱਤਾ ਵਾ, ਪਰ ਕਦੇ ਇੱਦਾਂ ਤਾਂ ਨਹੀਂ ਨਾ ਹੋਇਆ ਵੀ ਤੁਸੀਂ ਮੀਂਹ ਦੇ ਵਿੱਚ ਰਾਤ ਗੁਜ਼ਾਰੀ ਹੋਵੇ?
ਹਾਂਜੀ। ਹਾਂ। ਨਹੀਂ ਨਹੀਂ, ਆ ਛੱਤ ਚੋਂਦੇ ਨਹੀਂ, ਮੀਂਹ ਆਉਂਦੇ ਤਾਂ ਕੋਈ ਪਰਵਾਹ, ਜਿੱਥੇ ਮਰਜ਼ੀ ਸੌਂ ਜਾਏ।
ਵਾਹਿਗੁਰੂ। ਤੇ ਭੈਣੇ ਫਿਰ ਇਲਾਜ ਕਿਹਨੇ ਕਰਵਾਇਆ ਫਿਰ ਤੁਹਾਡਾ? ਕਿ ਹਸਪੀਟਲ ਕੌਣ ਖੜਦਾ ਰਿਹਾ ਤੁਹਾਨੂੰ?
ਹਸਪੀਟਲ ਨਹੀਂ, ਉੱਥੇ ਨਨਾਣ ਦੇ ਘਰ ਜਾਂਦੇ ਅਸੀਂ।
ਅੱਛਾ ਅੱਛਾ।
ਹਾਂਜੀ, ਉੱਥੇ ਗੁਆਂਢੀ ਉਹ ਪੱਟੀ ਕਰ।
ਹੁਣ ਹੁਣ ਕਿੱਦਾਂ ਪਲਸਤਰ ਲੱਗਾ ਲੱਤ 'ਤੇ?
ਨਹੀਂ ਨਹੀਂ, ਉਹ ਪੱਟੀ, ਹਾਂਜੀ।
ਪੱਟੀ ਦਿਖਾਈ ਮਾੜੀ।
ਪਲਸਤਰ ਨਹੀਂ ਨਾ ਹੁੰਦਾ ਵੀਰ ਜੀ।
ਪਲਸਤਰ
ਹਾਂ ਵੇਖੋ,
ਹਾਂ, ਪੋਲੀਆ ਨਾ,
ਨਹੀਂ ਹੁੰਦੇ ਇੱਥੇ।
ਸਹੀ ਗੱਲ ਆ। ਅੱਛਾ, ਹਾਂਜੀ।
ਘੁੰਮ ਜਾਂਦੀ ਹੈ ਲੱਤ, ਘੁੰਮ ਜਾਂਦੀ ਲੱਤ, ਪੋਲੀਆ ਵਾ ਦੂਜਾ ਪਲਸਤਰ ਨਹੀਂ ਲੱਗਦਾ।
ਅੱਛਾ, ਪੋਲੀਓ ਦਾ ਕਰਕੇ।
ਹਾਂਜੀ, ਉਹ ਡਾਕਟਰ ਨੇ ਕਿਹਾ ਕਿ ਮੈਂ ਉਹ ਵਿਚਾਰਾ ਫ੍ਰੀ ਪੱਟੀ ਕਰਦਾ, ਕੋਈ ਪੈਸਾ ਨਹੀਂ ਆ। ਅਤੇ ਇੱਕ ਮਹੀਨਾ ਮੇਰੀ ਭੈਣ ਨੇ ਇਹਦਾ ਗੂੰ ਸੁੱਟਿਆ, ਇੱਕ ਮਹੀਨਾ ਮੈਂ ਆਪਣੀ ਭੈਣ ਕੋਲ ਨਹੀਂ ਛੱਡਿਆ। ਉਹਨੇ ਨੂੰ ਬੱਠਲ 'ਚ ਤੇ ਲੈਟਰਿੰਗ ਬਾਥਰੂਮ ਬਣਾਉਣੀ, ਇਹਦੀ ਸੇਵਾ ਉਹਨੇ ਕੀਤੀ ਆ ਮੇਰੀ ਭੈਣ ਨੇ। ਹਾਂਜੀ, ਮੈਂ ਅਤੇ ਮੇਰੀ ਬੇਟੀ ਦੋਵੇਂ ਘਰੇ ਰਹੇ ਹਾਂ ਅਤੇ ਬੇਟੀ ਨੇ ਮੇਰੇ ਨਾਲ ਦੁਕਾਨ ਲਵਾਉਣੀ ਅਤੇ ਮੈਂ ਸਾਰੀ ਦਿਹਾੜੀ ਦੁਕਾਨ ਚਲਾਉਣੀ। ਹੁਣ ਵੀ ਇਹ ਸ਼ਾਮਾਂ ਨੂੰ ਭਾਂਡੇ ਮਾਂਜਦੀ ਹੈ ਜਾ ਕੇ, ਮੇਰੀ ਦੁਕਾਨ ਸਾਂਭਦੀ ਹੈ, ਫਿਰ ਮੈਂ ਘਰੇ ਆਉਂਦਾ।
ਅੱਛਾ, ਨਿੱਕੀ ਜਿਹੀ ਬੇਟੀ ਆ ਤੁਹਾਡਾ, ਤੁਹਾਡੇ ਨਾਲ ਕੰਮ ਕਰਾਉਂਦੀ ਘਰ ਉੱਥੇ ਜਾ ਕੇ, ਦੁਕਾਨ ਤੇ ਜਾ ਕੇ।
ਹਾਂਜੀ, ਇਹ ਸ ਹਾਂ ਦੋਨੋਂ ਕਰਾਉਂਦੇ ਆ। ਇਹ ਲਾਗੇ ਲਾਗੇ ਚਾਹ ਵੀ ਫੜਾ ਆਉਂਦਾ, ਉਹ ਭਾਂਡੇ ਮਾਂਜ ਦਿੰਦੀ ਹੈ।
ਵਾਹਿਗੁਰੂ।
ਹਾਂਜੀ, ਇੱਦਾਂ ਜ਼ਿੰਦਗੀ ਬਤੀਤ ਕਰ ਰਹੇ ਹਾਂ।
ਪੁੱਤ ਜਾਂਦਾ ਨਾ ਫਿਰ ਪਾਪਾ ਨਾਲ ਦੁਕਾਨ ਤੇ?
ਹਾਂਜੀ।
ਕੀ ਕਰਦਾ ਹੁੰਦਾ ਦੁਕਾਨ ਤੇ ਜਾ ਕੇ?
ਚਾਹ ਫੜਾਉਣਾ।
ਚਾਹ ਫੜਾਉਣਾ। ਕਿੱਥੇ ਫੜਾ ਕੇ ਆਉਂਦਾ ਹੁੰਦਾ?
ਉਹ ਲਾਗੇ ਕਬਾੜੀਆਂ ਦੀ ਦੁਕਾਨ ਆ, ਉੱਥੇ ਫੜਾ ਆਉਣਾ।
ਅੱਛਾ, ਕਬਾੜੀਆਂ ਦੀ ਦੁਕਾਨ ਤੇ ਫੜਾ ਕੇ ਆਉਂਦਾ ਹੁੰਦਾ।
ਹਾਂਜੀ।
ਠੀਕ ਹੈ। ਹੋਰ ਹੋਰ ਕਿਹੜੀ ਦੁਕਾਨ ਤੇ ਜਾਂਦਾ ਹੁੰਦਾ?
ਹੋਰ ਕਿਤੇ?
ਹੈਂ?
ਹੋਰ ਕਿਤੇ?
ਅੱਛਾ।
ਬਸ ਉੱਥੇ ਹੀ ਜਾਣਾ।
ਤੇ ਜਦੋਂ ਜਾਂ ਕਿੰਨੇ ਵਜੇ ਜਾਂਦਾ ਹੁੰਦਾ?
ਪੰਜ ਵਜੇ।
ਤੇ ਪਹਿਲਾਂ ਕਿੱਥੇ ਜਾਂਦਾ ਹੁੰਦਾ?
ਪਹਿਲਾਂ ਕਬਾੜੀਆਂ ਦੇ ਜਾਣਾ।
ਨਹੀਂ ਨਹੀਂ, ਅਹ ਸਵੇਰੇ ਸਵੇਰੇ ਪਹਿਲਾਂ ਸਕੂਲੇ ਜਾਂਦਾ ਤੇ ਫਿਰ ਦੁਕਾਨ ਤੇ।
ਹਾਂਜੀ। ਹਾਂਜੀ।
ਵੇਖੋ ਵੀਰ, ਪਹਿਲਾਂ ਵਿਚਾਰਾ ਬੱਚਾ ਸਕੂਲ ਜਾਂਦਾ, ਫਿਰ ਦੁਕਾਨ ਤੇ ਜਾਂਦਾ। ਤੇ ਮੈਂ ਜਿਹੜੀ ਚੀਜ਼ ਤੁਹਾਨੂੰ ਦਿਖਾਉਣਾ ਚਾਹੁੰਦਾ ਕਿ ਪੁੱਤ ਫਿਰ ਖੇਡਣ ਕਦੋਂ ਜਾਂਦਾ ਹੁੰਦਾ?
ਖੇਡਣ ਖੇਡਣ ਘਰੇ ਹੀ ਖੇਡ ਲਈਦਾ ਹੁੰਦਾ।
ਤੇ ਖੇਡਦਾ ਨਹੀਂ ਹੁੰਦਾ ਫਿਰ?
ਹਮ,
ਕਿਉਂਕਿ ਪੰਜ ਤੋਂ ਸੱਤ, ਪੰਜ ਵਜੇ ਤੋਂ ਪਾਪਾ ਨਾਲ ਦੁਕਾਨ ਤੇ ਜਾਣਾ, ਦਿਨੇ ਸਕੂਲ ਜਾਣਾ, ਫਿਰ ਪੜ੍ਹਨਾ ਵੀ ਹੁੰਦਾ, ਖੇਡਣ ਨੂੰ ਟਾਈਮ ਮਿਲਦਾ?
ਹਮ, ਨਹੀਂ।
ਨਹੀਂ ਮਿਲਦਾ ਖੇਡਣ ਟਾਈਮ। ਤੇਰੀ ਉਮਰ ਕਿੰਨੀ ਆ?
ਇਹ ਅੱਠ ਸਾਲ।
ਅੱਠ ਸਾਲ ਆ।
ਹਾਂਜੀ।
ਉਹ ਤਾਂ ਅੱਠ ਸਾਲ 'ਚ ਕੀ ਕਿੰਨਾ ਸਿਆਣਾ ਹੋ ਗਿਆ ਤੂੰ। ਵਾਹਿਗੁਰੂ। ਤੇ ਪੁੱਤ ਤੂੰ ਪਾਪਾ ਨਾਲ ਕੀ ਕੰਮ ਕਰਾਉਂਦੀ ਹੁੰਦੀ ਦੁਕਾਨ ਤੇ ਜਾ ਕੇ?
ਮੈਂ ਭਾਂਡੇ ਮਾਂਜਦੀ ਹੁੰਦੀ।
ਅੱਛਾ, ਭਾਂਡੇ ਮਾਂਜਦੀ ਹੁੰਦੀ ਆ।
ਹਾਂਜੀ।
ਕਿਹੜੀ ਕਲਾਸ 'ਚ ਪੜ੍ਹਦੀ ਆ?
Seventh class.
Seventh class ਪੜ੍ਹਦੀ ਆ।
ਹਾਂਜੀ।
ਕਦੀ ਮਨ 'ਚ ਇੱਦਾਂ ਤਾਂ ਨਹੀਂ ਆਇਆ ਕਿ ਮੇਰੇ ਪਾਪਾ, ਮੇਰੇ ਮੰਮੀ ਹੈਂਡੀਕੈਪਟ ਆ ਅਤੇ ਅਸੀਂ ਕਿੱਦਾਂ ਆਪਣੇ ਸ਼ੌਂਕ ਪੂਰੇ ਕਰਾਂਗੇ?
ਨਹੀਂ।
ਨਹੀਂ ਆਇਆ?
ਵਾਹਿਗੁਰੂ। ਵੇਖੋ ਵੀਰ, ਮੈਂ ਇੱਕ ਸਵਾਲ ਮੈਂ ਬੱਚਿਆਂ ਨੂੰ ਪੁੱਛਣਾ ਤਾਂ ਨਹੀਂ ਚਾਹੁੰਦਾ, ਪਰ ਮੈਂ ਸੰਗਤ ਨੂੰ ਵਿਖਾਉਣਾ ਚਾਹੁੰਦਾ ਵਾਂ ਕਿ ਇਹ ਕਿਹੜੇ ਹਾਲਾਤਾਂ 'ਚ ਇਹ ਫੈਮਿਲੀ ਰਹਿ ਰਹੀ ਆ, ਕੀ ਕੀ ਇਹਨਾਂ ਨੂੰ ਵਿਚਾਰਿਆਂ ਨੂੰ ਦੁੱਖਾਂ ਦਾ, ਕੀ ਕੀ ਇਹਨਾਂ ਨੂੰ ਮੁਸੀਬਤਾਂ ਦਾ ਸਾਹਮਣਾ ਕਰਨਾ ਪੈ ਰਿਹਾ ਵਾ ਤੇ ਕਿੱਦਾਂ ਵਿਚਾਰੇ ਆਪਣੇ ਇੰਨੇ ਹਾਲਾਤਾਂ ਦੇ ਨਾਲ ਲੜ ਕੇ ਆਪਣੇ ਆਪ ਨੂੰ ਫਿਰ ਵੀ ਰੱਬ ਦਾ ਸ਼ੁਕਰਗੁਜ਼ਾਰ ਕਰਦੇ ਆ, ਫਿਰ ਵੀ ਹੱਸਦੇ ਖੇਡਦੇ ਚਿਹਰੇ ਰਹਿੰਦੇ ਇਹਨਾਂ ਬੱਚਿਆਂ ਦੇ। ਤੇ ਪੁੱਤ, ਜਿਹੜਾ ਤੂੰ ਕੰਮ 'ਤੇ ਜਾਂਦੀ ਹੈ, ਪਾਪਾ ਨਾਲ ਕੰਮ 'ਤੇ ਜਾਂਦੀ ਹੈ, ਤੂੰ ਕਿੰਨੇ ਵਜੇ ਜਾਂਦੀ ਘਰੋਂ?
ਮੈਂ ਪੰਜ ਵਜੇ ਜਾਂਦੀ।
ਪੱਕਾ ਡੇਲੀ? ਫਿਰ ਆਉਣਾ ਕਿੰਨੇ ਵਜੇ?
ਹਾਂਜੀ, ਛੇ ਵਜੇ।
ਛੇ ਵਜੇ ਆਉਣਾ। ਤੇ ਪੜ੍ਹਦੀ ਫਿਰ ਕਦੋਂ?
ਪੜ੍ਹਦੀ ਰਾਤ ਨੂੰ।
ਤੇ ਖੇਡਦੀ ਕਦੋਂ ਫਿਰ?
ਖੇਡਦੇ ਟਾਈਮ ਕੱਢ ਕੇ ਖੇਡ ਲਈਦਾ ਪਹਿਲਾਂ।
ਹੂੰ। ਤੇਰਾ ਨੀ ਦਿਲ ਕਰਦਾ ਨਾ ਵੀ ਮੈਂ ਦੂਜੀਆਂ ਕੁੜੀਆਂ ਵਾਂਗੂ ਮੈਂ ਵੀ ਆਪਣੇ ਇਹ ਖੇਡਾਂ ਮੱਲਾਂ, ਮੈਂ ਵੀ ਆਹ ਕੰਮ ਕਰਾਂ, ਮੈਂ ਵੀ ਇੱਥੇ ਜਾਵਾਂ, ਮੈਂ ਉੱਥੇ ਜਾਵਾਂ? ਹੈਂ? ਦੇਖੋ ਅੱਜ ਕੱਲ੍ਹ ਵੀਰ ਜਿਹੜੇ ਛੋਟੇ ਛੋਟੇ ਬੱਚੇ ਹੁੰਦੇ, ਮੇਰੀ ਵੀ ਗੁੜੀਆ ਘਰੇ, ਮੈਂ ਐਵੇਂ ਕਿਉਂ ਝੂਠ ਮਾਰਾਂ, ਛੋਟੇ ਛੋਟੇ ਬੱਚੇ ਹੁੰਦੇ ਜਿਹੜੇ ਉਹ ਘਰ ਦੇ ਕੰਮ ਹੀ ਉਹਨਾਂ ਤੋਂ ਕਰਵਾਈਏ ਤਾਂ ਉਹ ਨਹੀਂ ਕਰਦੇ, ਫਿਰ ਉਹ ਰੋ ਪੈਂਦੇ ਆ ਕਿ ਮੈਂ ਕੰਮ ਨਹੀਂ ਕਰਨਾ, ਮੈਂ ਖੇਡਣਾ ਵਾ, ਮੈਂ ਮੱਲਣਾ ਵਾ, ਵੀ ਮੈਂ ਜਾਂ ਆਹ ਕੰਮ ਕਰਨ ਪਿਕਨਿਕ 'ਤੇ ਜਾਣਾ। ਅਤੇ ਵੇਖੋ ਬੱਚੀ ਘਰ ਦਾ ਕੰਮ ਕਰਨ ਤੋਂ ਬਾਅਦ ਪਾਪਾ ਆਪਣੇ ਨਾਲ ਦੁਕਾਨ 'ਤੇ ਜਿਹੜੀ ਚਾਹ ਵੀ ਫੜਾਉਣ ਜਾਂਦੀ ਆ, ਦੁਕਾਨ 'ਤੇ ਚਾਹ ਦਾ ਕੰਮ ਵੀ ਕਰਦੀ ਆ। ਵੇਖੋ ਕਿੱਡੀ ਸਿਆਣੀ ਬੱਚੀ ਆ। ਅਤੇ ਮੈਂ ਸਾਰੀ ਸੰਗਤ ਨੂੰ ਕਹਿਣਾ ਚਾਹੁੰਦਾ ਵਾਂ ਕਿ ਜੇਕਰ ਕੋਈ ਬੱਚੀ ਦੇ ਸਕੂਲ ਦੀ ਫੀਸ ਦੇਣੀ ਚਾਹੁੰਦਾ ਹੋਵੇ, ਠੀਕ ਹੈ ਜੀ, ਜਾਂ ਇਸ ਛੋਟੇ ਬੱਚੇ ਦੀ ਸਕੂਲ ਦੀ ਫੀਸ ਦੇਣਾ ਚਾਹੁੰਦਾ ਹੋਵੇ, ਤਾਂ ਇਹ ਪਰਿਵਾਰ ਪਿੰਡ ਹਰੀਕੇ, ਜ਼ਿਲ੍ਹਾ ਤਰਨਤਾਰਨ ਤੋਂ ਪਰਿਵਾਰ ਆ। ਵੀਰ ਦਾ ਨਾਂ ਜੱਗਾ ਸਿੰਘ, ਅਸਲੀ ਨਾਂ ਜਗਜੀਤ ਸਿੰਘ ਉਰਫ ਜੱਗਾ ਸਿੰਘ ਇਹਦਾ ਵੀਰ ਦਾ ਨਾਮ ਆ। ਅਤੇ ਪੁੱਤ, ਤੂੰ ਕੁਛ ਵੀਰਾਂ ਨੂੰ ਕਹਿਣਾ ਚਾਹੁੰਦੀ ਆ? ਜਾਂ ਇਸ ਛੋਟੇ ਬੱਚੇ ਦੀ ਸਕੂਲ ਦੀ ਫੀਸ ਦੇਣਾ ਚਾਹੁੰਦਾ ਹੋਵੇ ਤਾਂ ਇਹ ਪਰਿਵਾਰ ਪਿੰਡ ਹਰੀਕੇ, ਜ਼ਿਲ੍ਹਾ ਤਰਨਤਾਰਨ ਤੋਂ ਪਰਿਵਾਰ ਆ। ਵੀਰ ਦਾ ਨਾਂ ਜੱਗਾ ਸਿੰਘ, ਅਸਲੀ ਨਾਂ ਜਗਜੀਤ ਸਿੰਘ ਉਰਫ ਜੱਗਾ ਸਿੰਘ ਇਹਦਾ ਵੀਰ ਦਾ ਨਾਮ ਆ। ਤੇ ਪੁੱਤ, ਤੂੰ ਕੁਛ ਵੀਰਾਂ ਨੂੰ ਕਹਿਣਾ ਚਾਹੁੰਦੀ ਆ?
ਕੀ?
ਹੈਂ? ਸੰਗਤ ਨੂੰ ਕੁਛ, ਵੀਰ ਤੇਰੀ ਵੀਡੀਓ ਦੇਖ ਰਹੇ ਆ, ਕੁਛ ਕਹਿਣਾ ਚਾਹੁੰਦੀ ਉਹਨਾਂ ਨੂੰ?
ਕਿ ਸਾਡਾ ਥਾਂ ਬਣ ਜੇ।
ਥਾਂ ਨਹੀਂ ਬਣਿਆ ਜੀ ਕਰਦਾ ਮੇਰਾ ਵੀ ਇੱਕ ਸੋਹਣਾ ਜਿਹਾ ਘਰ ਹੋਵੇ, ਮੇਰਾ ਵੀ ਇੱਕ ਰੂਮ ਹੋਵੇ, ਮੈਂ ਉੱਥੇ ਪੜ੍ਹਾਂ, ਉੱਥੇ ਖੇਡਾਂ ਮੱਲਾਂ।
ਹਾਂਜੀ।
ਹਾਂ, ਤੇ ਫਿਰ ਸੰਗਤ ਨੂੰ ਕਹਿ ਕੇ ਮੈਂ ਸਾਰੇ ਵੀਰਾਂ ਨੂੰ ਇੱਦਾਂ ਬੇਨਤੀ ਕਰਦੀ ਹਾਂ ਕਿ ਸਾਡਾ ਘਰ ਨਹੀਂ ਹੈਗਾ, ਮੇਰੇ ਮੰਮੀ ਡੈਡੀ ਹੈਂਡੀਕੈਪਟ ਆ, ਸਾਡੇ ਤੋਂ ਘਰ ਬਣਾਇਆ ਨਹੀਂ ਜਾਣਾ ਅਤੇ ਸਾਡੀ ਮਦਦ ਕਰੋ ਅਸੀਂ ਤਾਂ ਜੋ ਅਸੀਂ ਵੀ ਆਪਣਾ ਇੱਕ ਘਰ ਬਣਾ ਸਕੀਏ ਸੋਹਣਾ ਜਿਹਾ।
ਸਾਰੇ ਸਾਰੇ ਵੀਰਾਂ ਨੂੰ ਬੇਨਤੀ ਕਰਦੀ ਹਾਂ ਕਿ ਮੇਰੇ ਮੰਮੀ ਪਾਪਾ ਹੈਂਡੀਕੈਪ ਆ ਅਤੇ ਸਾਡਾ ਥਾਂ ਬਣਾ ਕੇ ਦਿਓ।
ਬੜਾ ਉਮੀਦ ਨਾਲ ਬੱਚੀ ਨੇ ਆ ਇੱਕ ਸੰਗਤ ਦੇ ਅੱਗੇ ਬੇਨਤੀ ਕੀਤੀ ਆ। ਬੇਨਤੀ ਜ਼ਰੂਰ ਪ੍ਰਵਾਨ ਕਰਿਓ। ਜੇਕਰ ਮਦਦ ਨਹੀਂ ਕਰ ਸਕਦੇ ਤਾਂ ਇਸ ਵੀਡੀਓ ਨੂੰ ਸ਼ੇਅਰ ਕਰ ਦਿਓ, ਕਿਉਂਕਿ ਤੁਹਾਡੀ ਸ਼ੇਅਰ ਕੀਤਿਆਂ ਹੋ ਸਕਦਾ ਕੋਈ ਰੱਬ ਦਾ ਪਿਆਰਾ, ਜਿਹੜੀਆਂ ਇਹਨਾਂ ਦੀਆਂ ਲੱਤਾਂ ਰੱਬ ਨੇ ਨਹੀਂ ਦਿੱਤੀਆਂ, ਠੀਕ ਹੈ ਜੀ, ਹੋ ਸਕਦਾ ਕੋਈ ਰੱਬ ਦਾ ਪਿਆਰਾ ਇਹਨਾਂ ਦੀਆਂ ਲੱਤਾਂ ਬਣ ਕੇ ਆ ਜੇ, ਠੀਕ ਹੈ ਜੀ, ਇਹਨਾਂ ਦਾ ਆਣ ਕੇ ਕੋਈ ਇਹਨਾਂ ਦੀ ਬਾਂਹ ਫੜੇ। ਸੋ ਇਸ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ। ਅਤੇ ਬਾਕੀ ਤੁਹਾਡਾ ਵੀਰ ਸੌ ਸੌ ਦੋ ਸੌ ਦੋ ਸੌ ਦਿੱਤਿਆਂ ਕੁਛ ਜਾਣਾ ਨਹੀਂ ਹੈ ਅਤੇ ਹੋ ਸਕਦਾ ਤੁਹਾਡੇ ਤਿਲ ਤਿਲ ਦੇ ਨਾਲ ਇਹਨਾਂ ਦਾ ਘਰ ਬਣ ਜੇ। ਅਤੇ ਵੀਰ ਜੀ, ਕੋਈ ਮੋਬਾਇਲ ਨੰਬਰ ਤੁਹਾਡਾ ਆਪਣਾ?
ਜੀ।
ਮੋਬਾਇਲ ਨੰਬਰ ਕੋਈ?
ਮੋਬਾਇਲ ਨੰਬਰ ਜੀ ਨੜਿਨਵੇਂ ਇੱਕ ਇਕਤਾਲੀ ਪੈਂਹਠ ਦੋ ਪੰਤਾਲੀ।
ਹਾਂਜੀ।
ਨੜਿਨਵੇਂ ਇੱਕ ਸੌ ਇਕਤਾਲੀ ਪੈਂਹਠ ਦੋ ਪੰਤਾਲੀ, ਮਤਲਬ ਕਿ double nine one four one six five two four five, ਪੈਂਹਠ ਦੋ ਪੰਤਾਲੀ ਹੈ ਨਾ ਜੀ?
ਹਾਂਜੀ ਹਾਂਜੀ,
ਇਹ ਵੀਰ ਜੀ ਇਹਨਾਂ ਦਾ ਮੋਬਾਈਲ ਨੰਬਰ ਆ।
ਗੂਗਲ ਪੇ ਚੱਲਦਾ ਪਿਆ।
ਹਾਂ, ਗੂਗਲ ਪੇ ਵੀ ਇਸੇ ਨੰਬਰ 'ਤੇ ਚੱਲਦਾ ਵਾ। ਤੇ ਭੈਣ ਤੂੰ ਕੁਛ ਵੱਡੇ ਪੇ ਲਗਾ, ਤੂੰ ਕੁਛ ਅ, ਵੀਰਾਂ ਨੂੰ ਕੁਛ ਕਹਿਣਾ ਚਾਹੁੰਦੀ ਆ?
ਵੀਰੇ ਨੂੰ ਕਹਿਣਾ ਚਾਹੁੰਦੀ ਹਾਂ ਕਿ ਸਾਡਾ ਥਾਂ ਬਣ ਜਾਏ ਬਸ।
ਹਾਂ, ਵਾਹਿਗੁਰੂ, ਧੰਨ ਗੁਰੂ ਰਾਮਦਾਸ। ਭੈਣ, ਕਿੰਨਾ ਚਿਰ ਹੋ ਗਿਆ ਤੇਰੀ ਲੱਤ ਟੁੱਟੀ ਨੂੰ?
ਦੋ ਮਹੀਨੇ ਹੋ ਗਏ।
ਦੋ ਮਹੀਨੇ ਹੋ ਗਏ ਆ।
ਹਾਂਜੀ। ਦੋ ਮਹੀਨੇ ਮੰਜੇ 'ਤੇ ਬੈਠੀ ਇਸ ਤਰ੍ਹਾਂ।
ਹੁਣ ਤੁਰਿਆ ਫਿਰਿਆ ਮਾਸਾ ਨਹੀਂ ਜਾਂਦਾ?
ਨਹੀਂ ਵੀਰ ਜੀ।
ਮਾਸਾ ਵੀ ਕੀ ਹੁੰਦਾ, ਹਿੱਲਿਆ ਵੀ ਨਹੀਂ ਜਾਂਦਾ।
ਸਿੱਧੀ ਲੱਤ ਪਈ ਦੋ ਮਹੀਨੇ।
ਤੇ ਬਾਥਰੂਮ ਬੂਥਰੂਮ ਗੁੜੀਆ ਇੱਥੇ ਹੀ ਕਰਵਾਉਂਦੀ ਆ ਕਿ ਜਾਂ ਆ, ਲੈ ਕੇ ਜਾਂਦੀ ਬਾਥਰੂਮ ਦੇ ਵਿੱਚ?
ਨਹੀਂ, ਇੱਥੇ ਕਰਾ ਦਿੰਦੇ।
ਭੈਣ ਬੱਸ ਕਰ, ਹੁਣ ਕਾਹਤੋਂ ਰੋਈ ਜਾਂਦੀ ਆ? ਬੱਸ ਕਰ, ਕੋਈ ਗੱਲ ਨਹੀਂ, ਮੈਂ ਵੀਰਾਂ ਨੂੰ ਕਿਹਾ ਵਾ ਤੇਰਾ ਘਰ ਤੇਰਾ ਬਣ ਜਾਊਗਾ, ਠੀਕ ਆ? ਹਾਂ, ਰੋਣਾ ਨਹੀਂ ਮੇਰੀ ਭੈਣ ਨੇ।
ਤਿੰਨ ਕੱਪ ਤੂੰ ਦੇ ਗਿਆ ਜੀ, ਪਰਚੀ ਲਈ ਆਈ ਮੇਰੇ ਠੀਕ ਆ ਲਾਂਗਾ ਗਿਆ ਕੇਲੀਆਂ ਬੰਦਾ ਮੈਂ ਕਿਹਾ ਅੰਕਲ ਨੇ ਲੈ ਆਉਣੀਆਂ ਨੂੰ ਗਲਾਸੀਆਂ ਲੈ ਜਾ ਪੰਜ ਜਾਂ ਲੈ ਨਾਲ ਹੀ।
ਆਵੇ।
ਦੁੱਧ ਤੱਤਾ ਹੀ ਕਰਨਾ, ਬਾਹਰ ਖੰਡ ਪਾਉਣੀ ਹੈ, ਬਣਾ ਲੈਣਾ। ਇਹਨੂੰ ਨਾਲ ਲੈ ਜਾਓ। ਦੋ ਕੇਲੀਆਂ ਲੈਣੀਆਂ ਬਾਬੇ ਨੂੰ ਕਿ ਆਹ ਪਾਲਾ, ਦੋ ਕੇਲੀਆਂ ਦੇ ਦੇ ਦੋਵੇਂ ਸਾਡੀਆਂ।
ਕਿੱਥੋਂ?
ਉਹ ਤੱਤੇ ਬਾਬੇ ਨੂੰ।
ਬਾਬਾ ਜੀ ਚਾਹ।
ਹਾਂਜੀ, ਮਿੰਟ ਦੇਣੀ ਪਊ ਤੁਹਾਨੂੰ। ਜਾਂ ਰੱਖ ਦੇ ਪੁੱਤ।
ਹਾਂਜੀ, ਆ ਵੀਰੋ, ਆ ਵੀਰ ਜੀ ਦੀ ਦੁਕਾਨ ਵਾ ਜਿੱਥੇ ਵਿਚਾਰਾ ਵੀਰ ਕਿਰਤ ਕਰਦਾ ਵਾ, ਆਪ ਵੀ ਕਿਰਤ ਕਰਦਾ ਵਾ, ਨਾਲ ਬੱਚੇ ਆਣ ਕੇ ਵੀ ਵੀਰ ਦੇ ਜਿੰਨੀ ਜੋਗੇ ਹੈਗੇ ਆ ਸਕੂਲ ਤੋਂ ਬਾਅਦ ਛੁੱਟੀ ਦੇ ਟਾਈਮ ਹੱਥ ਵਟਾਉਂਦੇ ਆ, ਉਹ ਵੀ ਨਾਲ ਕਿਰਤ ਕਮਾ ਕਰਵਾਉਂਦੇ ਆ, ਹੈ ਨਾ। ਅਤੇ ਅੱਜ ਕੱਲ੍ਹ ਲੋਕ ਚੰਗੇ ਭਲੇ ਲੋਕ ਹੋਣ ਦੇ ਬਾਵਜੂਦ ਵੀ ਉਹ ਨਸ਼ੇ ਵੇਚਦੇ ਆ, ਕੋਈ ਸਮੈਕ ਵੇਚਦਾ ਵਾ, ਕੋਈ ਗੋਲੀਆਂ ਵੇਚਦਾ ਵਾ। ਵੇਖੋ ਵੀਰ ਇੱਕ ਹੈਂਡੀਕੈਪਟ ਹੋਣ ਦੇ ਬਾਵਜੂਦ ਵੀ ਕਿਰਤ ਕਰਦਾ ਵਾ। ਇਹ ਉਹਨਾਂ ਲੋਕਾਂ ਦੇ ਮੂੰਹ 'ਤੇ ਚਪੇੜ ਵਾ ਜਿਹੜੇ ਆ ਦੋ ਨੰਬਰ ਦਾ ਕੰਮ ਕਰਦੇ ਆ, ਇਹ ਹੱਟੇ ਕੱਟੇ ਹੋਣ ਦੇ ਬਾਵਜੂਦ ਵੀ ਨਸ਼ੇ ਵੇਚਦੇ ਆ। ਅਤੇ ਇਸ ਵੀਰ ਤੋਂ ਸਿੱਖਣ ਦੀ ਲੋੜ ਵਾ ਕਿ ਕਿੱਦਾਂ ਜ਼ਿੰਦਗੀ ਦੇ ਵਿੱਚ ਜੇਕਰ ਆਪਣੇ ਸੀਮਿਤ ਦਾਇਰੇ ਸੀਮਿਤ ਆ, ਕਿੱਦਾਂ ਜ਼ਿੰਦਗੀ ਦੇ ਨਾਲ ਸੰਘਰਸ਼ ਕਰਨਾ ਵਾ, ਕਿੱਦਾਂ ਰੱਬ ਦੇ ਭਾਣੇ ਦੇ ਵਿੱਚ ਰਹਿਣਾ ਵਾ। ਅਤੇ ਵੀਰੇ ਆਪਾਂ ਕਿੰਨੇ ਕੁ ਦੀ ਰੋਜ਼ ਆਪਾਂ ਅ, ਹੋ ਜਾਂਦੀ ਹੈ ਚਾਹ ਦੀ ਵਿਕਰੀ, ਕਿੰਨੇ ਕੁ ਦੀ ਹੋ ਜਾਂਦੀ ਹੈ?
ਹਾਂਜੀ, ਹੋ ਜਾਂਦੀ ਕੋਈ ਚਾਰ ਕੁ ਸੌ ਦੀ ਹੁੰਦੀ ਹੈ।
ਅੱਛਾ, ਤਿੰਨ ਚਾਰ ਸੌ ਦੀ ਹੋ ਜਾਂਦੀ ਹੈ ਤੇ ਵਿੱਚੋਂ ਬਚਤ
ਹਾਂਜੀ ਹਾਂਜੀ, ਬਸ ਕੋਈ ਸੌ ਡੇਢ ਸੌ ਬਚਦਾ, ਤੁਹਾਨੂੰ ਪਤਾ ਉਹਦੇ ਨਾਲ ਗੁਜ਼ਾਰਾ ਹੀ ਹੁੰਦਾ ਰੋਜ਼, ਮਤਲਬ ਘਰ ਦਾ ਖਰਚਾ ਹੀ ਚੱਲਦਾ ਵਾ।
ਸੌ ਡੇਢ ਸੌ ਬਚਦਾ। ਆਹ
ਓਨਾ ਹੀ ਹੈ ਕਿ ਜਿੰਨਾ ਕਈ ਵਾਰ ਘੱਟ ਵੀ ਜਾਂਦਾ, ਕਈ ਵਾਰ ਵੱਧ ਵੀ ਜਾਂਦਾ। ਹਾਂਜੀ, ਇਹ ਤਾਂ ਗਾਹਕ 'ਤੇ ਡਿਪੈਂਡ ਹੈ।
ਇਹ ਦੁਕਾਨ ਜਿਹੜੀ ਆ ਤੁਹਾਡੀ ਆਪਣੀ ਆ ਕਿ ਜਾਂ ਕਿੱਦਾਂ ਕਿਰਾਏ ਤੇ?
ਨਹੀਂ, ਹਜ਼ਾਰ ਰੁਪਈਆ ਰੈਂਟ ਵਾ।
ਮਹੀਨੇ ਦਾ ਹਜ਼ਾਰ ਰੁਪਈਆ
ਹਾਂਜੀ, ਉਹ ਵੀ ਇੱਕ ਰਿਸ਼ਤੇਦਾਰ ਕਰਕੇ ਇਹ ਆਪਣਾ ਮਤਲਬ ਤਰਸਯੋਗ 'ਤੇ ਹਜ਼ਾਰ ਰੁਪਈਆ ਲੈਂਦੇ ਆ, ਉੱਦਾਂ ਪੰਦਰਾਂ ਪੰਦਰਾਂ ਸੌ ਰੁਪਈਆ ਦੁਕਾਨਾਂ ਦਾ ਕਿਰਾਇਆ ਹੈ।
ਘੱਟ ਲੈਂਦੇ ਕਿਰਾਇਆ।
ਹਾਂਜੀ।
ਤੇ ਮੈਂ ਅ, ਵੀਰਾਂ ਨੂੰ ਬੇਨਤੀ ਕਰਨਾ ਚਾਹੁੰਦਾ ਵਾਂ ਕਿ ਕੋਈ ਵੀਰ ਇਸ ਵੀਰ ਨੂੰ ਦੁਕਾਨ ਦੇ ਵਿੱਚ ਕੋਈ ਅ, ਸਮਾਨ ਪਾ ਕੇ ਦੇਣਾ ਚਾਹੁੰਦਾ ਹੋਵੇ ਜਾਂ ਕਿਵੇਂ ਕਰਵਾ ਕਰਿਆਨੇ ਦਾ ਆਪਾਂ ਸਮਾਨ ਰੱਖ ਸਕਦੇ ਹਾਂ, ਜਾਂ ਹੋਰ ਵੀ ਤੁਹਾਨੂੰ ਤੁਸੀਂ ਮੇਰੇ ਤੋਂ ਜ਼ਿਆਦਾ ਸਿਆਣੇ ਆ, ਹੋਰ ਵੀ ਕਿਸੇ ਪ੍ਰਕਾਰ ਦਾ ਆਪਾਂ ਜਿਵੇਂ ਸਮਾਨ ਰੱਖ ਸਕਦੇ ਹਾਂ ਕਿ ਜਿਹੜਾ ਵੀਰ ਇਹ ਇਹ ਬੈਠ ਕੇ ਆਪਣੀ ਕਿਰਤ ਕਮਾਈ ਕਰ ਸਕੇ। ਚਲੋ ਘਰ ਇੱਕ ਆਪਾਂ ਸੰਗਤ ਨੂੰ ਬੇਨਤੀ ਕੀਤੀ ਹੈ ਕਿ ਘਰ 'ਤੇ ਸੰਗਤ ਦੀ ਮਿਹਰ ਨਾਲ, ਚਲੋ ਵਾਹਿਗੁਰੂ ਮਿਹਰ ਕਰੇ, ਘਰ 'ਤੇ ਸੰਗਤ ਨੇ ਪਵਾ ਹੀ ਦੇਣਾ ਵਾ। ਸੰਗਤ ਅੱਗੇ ਕੋਈ ਚੀਜ਼ ਰੁਕਦੀ ਨਹੀਂ ਆ, ਕੋਈ ਅੜਦੀ ਨਹੀਂ ਆ। ਸੋ ਘਰ 'ਤੇ ਸੰਗਤ ਦੇ ਪਵਾਉਣਾ ਹੀ ਪਵਾਉਣਾ ਵਾ, ਇੱਕ ਵਿਸ਼ਵਾਸ ਦੇ ਤੌਰ 'ਤੇ ਅਸੀਂ ਕਹਿ ਰਹੇ ਹਾਂ। ਨਾਲ ਦੀ ਨਾਲ ਕੋਈ ਬੱਚਿਆਂ ਦੀ ਫੀਸ ਦਾ, ਬੱਚਿਆਂ ਦੇ ਸਕੂਲ ਦਾ ਕੋਈ ਖਰਚ ਚੁੱਕਣਾ ਚਾਹੁੰਦਾ ਹੋਵੇ ਜਾਂ ਕੋਈ ਇਹਨਾਂ ਦੀ ਜਿਹੜੀ ਦੁਕਾਨ ਵਾ ਉਹਦੇ ਵਿੱਚ ਕੋਈ ਸਮਾਨ ਪਾ ਕੇ ਦੇਣਾ ਚਾਹੁੰਦਾ ਹੋਵੇ ਤੇ ਵੀਰੋ ਮੋਬਾਇਲ ਨੰਬਰ ਅਸੀਂ ਵੀਰ ਦਾ ਉੱਪਰ ਵੀਡੀਓ ਦੇ ਉੱਪਰ ਦਿੱਤਾ ਵਾ, ਤੇ ਜ਼ਰੂਰ ਥੋੜ੍ਹੇ 'ਚੋਂ ਥੋੜ੍ਹਾ ਤੇ ਬਹੁਤੇ 'ਚੋਂ ਬਹੁਤਾ ਵੀਰ ਦੀ ਮਦਦ ਕਰਿਓ। ਤੇ ਜਾਣ ਲੱਗੇ ਅਸੀਂ ਇਹੋ ਕਹਿਣਾ ਚਾਹੁੰਦੇ ਹਾਂ ਕਿ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ। ਤੁਹਾਡੀ ਸ਼ੇਅਰ ਕੀਤਿਆਂ ਇੱਕ ਅੰਗਹੀਣ ਵੀਰ ਦੀਆਂ, ਜਿੰਨੀਆਂ ਵੀ ਦੀਆਂ ਲੱਤਾਂ ਨਹੀਂ ਹੈਗੀਆਂ, ਤੁਸੀਂ ਉਹਨਾਂ ਦੇ ਬਾਹਾਂ ਬਣ ਸਕਦੇ ਜੇ, ਤੁਸੀਂ ਉਹਦੀਆਂ ਲੱਤਾਂ ਬਣ ਸਕਦੇ ਜੇ। ਉਹ ਤੁਹਾਡੇ ਲੱਤਾਂ ਦੇ ਸਹਾਰੇ ਦੁਨੀਆ ਵੇਖ ਸਕਦਾ ਵੀਰ। ਉਹਦੇ ਬੱਚੇ ਅ, ਤੁਹਾਡੀ ਰਾਹ ਡੀ ਉਡੀਕਣਗੇ ਕਿ ਕਦੋਂ ਕੋਈ ਸਾਡੀ ਆਣ ਕੇ ਬਾਂਹ ਫੜੇ, ਕੋਈ ਕਦੋਂ ਕੋਈ ਸਾਡਾ ਅ, ਨਾਨਕ ਨਾਮ ਲੇਵਾ ਦਾ ਸੁਨੇਹਾ ਲੈ ਕੇ ਕੋਈ ਸਾਡੀ ਮਦਦ ਕਰੇ। ਸੋ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂ ਵਾਹਿਗੁਰੂ।